ਆਪ ਜੀ ਸਸਤੀ ਮਰੀਜ਼ ਨੂੰ ਜੁੜਾਉਂਦੇ ਆ। ਅੱਛਾ ਤੇ ਤੁਸੀਂ ਉਹ 680 ਦਾ ਫੌਜੀ ਅੱਛਾ ਤੋਂ ਬਿਅਰ ਵੀ ਕਰਕੇ ਸਰ ਬਾਲਾ ਜੀ ਦਾ ਮੈਂ ਤੁਹਾਨੂੰ ਪੁੱਛਦਾ। ਜੀ ਸੱਸੀ ਕਾਲ ਜੀ। ਕੀ ਨਾਮ ਹੈ ਜੀ ਆਪਣਾ? ਤੇਸ ਸਿੰਘ ਕਾਸਨ ਜੀ। ਕੋਈ ਤਾਰ ਸਿੰਘ ਜੀ ਤੁਸੀਂ ਇੱਥੇ ਜਿਹੜਾ ਬਜ਼ੁਰਗ ਨੂੰ ਲੈ ਕੇ ਆਏ ਹੋ ਕਿੰਨਾ ਹਾਲਾਤਾਂ ਦੇ ਵਿੱਚ ਲੈ ਕੇ ਆਏ ਹੋ? ਉਹਦੇ ਜ ਆਪਣਾ ਮੋਟਰਸਾਈਕਲ ਡੁੱਗਰ ਵੀ ਹੋੜਾ ਸੀ ਜੀ। ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਚਾੜਕ ਡਿੱਗ ਪਈ ਉਹ। ਅੱਛਾ। ਉਹ ਮਾਤਾ ਦੇ ਸੱਟ ਸੱਟ ਜਿਆਦਾ ਸੀ ਜੀ। ਉਹਦੇ ਐਵਰੇਜ ਅਸੀਂ ਆ ਕੇ ਲੈ ਆਏ। ਕਿਹੜੀ ਜਗ੍ਹਾ ਹੋਇਆ ਸੀ ਐਕਸੀਡੈਂਟ? ਇਹ ਨੇੜੇ ਡਾਨੀ ਜੀ। ਫੇਰ ਰੋਡ ਤੇ ਆਦਾਨੀ ਦੇ ਨੇੜੇ ਹਾਂਜੀ ਤੇ ਜਿਹੜਾ ਹੈਗਾ ਤੁਹਾਨੂੰ ਡਾਇਰੈਕਟਰ ਸਾਹਿਬ ਵੱਲੋਂ ਕਿਉਂ ਰੋਕਿਆ ਗਿਆ ਤੇ ਉਹ ਕਿਤੇ ਵੀ ਤੁਸੀਂ ਇੱਥੇ ਗੱਡੀ ਨਹੀਂ ਲਿਆ ਸਕਦੇ ਐਸੋ ਆਫਸ ਨੂੰ ਫੋਨ ਕਰਨਾ ਸੀ ਤੇ ਅਸੀਂ ਉਹਨਾਂ ਨੂੰ ਕਹੀ ਐਮਰਜੈਂਸੀ ਬਿਯੋਰਗ ਵਾਲੇ ਕਰਕੇ ਲਿਆਈ ਜੀ ਤੇ ਤੁਹਾਡੀ ਵੈਸੇ ਡਿਊਟੀ ਇੱਥੇ ਐਸਐਸਐਫ ਦੇ ਵਿੱਚ ਹੀ ਹੈ ਹਾਂਜੀ ਹਾਂਜੀ ਸਰ ਓਕੇ ਤੇ ਤੁਸੀਂ ਜਾਣਦੇ ਉਹਦੇ ਹਾਲਾਤ ਵੇਖ ਕੇ ਇੱਥੇ ਲਿਆਏ। ਹਾਂਜੀ ਹਾਲਾਤ ਵੇਖ ਕੇ ਲਿਆਏ। ਤੇ ਤੁਹਾਨੂੰ ਇਨਸਟਰਕਸ਼ਨਸ ਹੈਗੀਆਂ ਵੀ ਤੁਸੀਂ ਉੱਤੇ ਹਾਈਵੇ ਚੜ ਕੇ ਨਹੀਂ ਆਉਣਾ ਹੁੰਦਾ। ਹਾਂਜੀ ਉਹ ਕਿੰਦੇ ਦੱਸਿਆ ਵੀ ਹਾਈਵੇ ਤੇ 108 ਨੂੰ ਫੋਨ ਕਰਨਾ। ਉਹ ਮਾਤਾ ਪਿਓਰ ਥੋੜੀ ਜ਼ਿਆਦਾ ਕਰਕੇ ਅਸੀਂ ਐਮਰਜੈਂਸੀ ਜਿਹਾ ਲਿਆ। ਕਿਨੇ ਐਮਰਜੈਂਸੀ ਕਰਕੇ ਤੁਸੀਂ ਜਲਦੀ ਕੀਤੀ ਥੋੜੀ। ਹਾਂ ਜਲਦੀ ਕੀਤੀ। ਠੀਕ ਹੈ ਜੀ। ਠੀਕ। ਤੇ ਕਾਫੀ ਲੰਮਾ ਚਲੇਗਾ। ਔਰ ਬੜੀ ਖੁਸ਼ੀ ਹੋਈ ਹੈ ਮੈਨੂੰ ਇੱਥੇ ਆ ਕੇ ਜਦੋਂ ਪਤਾ ਲੱਗਿਆ ਵੀ ਲਗਭਗ 300 ਡਿਲੀਵਰੀਆਂ ਜਿਹੜੀਆਂ ਸਾਡੀਆਂ ਹੈਗੀਆਂ ਉਹ ਇੱਥੇ ਹੋ ਰਹੀਆਂ। ਔਰ ਕਈ ਡਿਪਾਰਟਮੈਂਟ ਹੈਗੇ ਉਹਨਾਂ ਦਾ ਬਹੁਤ ਅੱਛਾ ਕੰਮ ਹੈਗਾ ਮੈਡੀਸਿਨਸ ਦੇ ਵਿੱਚ ਬੜੀ ਅੱਛਾ ਕੰਮ ਹੋ ਰਿਹਾ ਹੈ ਸੈਕਟਰੀ ਦੇ ਵਿੱਚ ਬਹੁਤ ਅੱਛਾ ਕੰਮ ਹੋ ਰਿਹਾ ਹੈ ਸਾਡੇ ਜਿਹੜੇ ਪੈਥੋਲੋਜੀਸਟ ਹੈ ਉਹ ਬਹੁਤ ਅੱਛਾ ਕੰਮ ਕਰ ਰਹੇ ਹੈ ਸਾਈਟੋਲੋਜੀ ਦੇ ਵਿੱਚ ਔਰ ਸਾਡੀ ਜਿਹੜੀ ਸਾਰੀ ਟੀਮ ਹੈ ਸਾਡੇ ਸਿਵਲ ਸਰਜਨ ਡਾਕਟਰ ਅਤਰੀ ਜੀ ਦੀ ਕਮਾਂਡ ਦੇ ਹੇਠ ਸਾਡੇ ਡੀਐਮਸੀ ਸਾਹਿਬ ਸਾਡੇ ਐਸਐਮਓ ਡਾਕਟਰ ਬਰਾੜ ਸਾਡੀਆਂ ਸਟਾਫ ਨਰਸਿਸ ਸਾਡੀਆਂ ਮੈਟਰਨਸ ਔਰ ਬਾਕੀ ਸਾਰਾ ਪੈਰਾਮੈਡੀਕਲ ਸਟਾਫ ਇਸ ਚੀਜ਼ ਨੂੰ ਲੱਗੇ ਹੋਇਆ ਹੈ ਔਰ ਜਿਹੜੀ ਸਰਕਾਰ ਦੀ ਕਮਿਟਮੈਂਟ ਹੈ ਕਿ ਅਸੀਂ ਸਾਰੇ ਮਰੀਜ਼ਾਂ ਨੂੰ ਆਊਟ ਆਫ ਪਾਕਟ ਐਕਸਪੈਂਡੀਚਰ ਅਸੀਂ ਉਹਨਾਂ ਦਾ ਘਟਾਉਣਾ ਹੈ ਤਾਂ ਮੈਂ ਅੱਜ ਬਹੁਤ ਸਾਰੇ ਮਰੀਜ਼ਾਂ ਨਾਲ ਇਕੱਲੇ ਬੈਠ ਕੇ ਵੀ ਗੱਲਾਂ ਕੀਤੀਆਂ ਉਹਨਾਂ ਦੀਆਂ ਪਰਚੀਆਂ ਵੀ ਚੈੱਕ ਕੀਤੀਆਂ ਉਹਨਾਂ ਦੇ ਅਲਟਰਾਸਾਊਂਡ ਵੀ ਚੈੱਕ ਕੀਤੇ ਆ ਤਾਂ ਮੈਨੂੰ ਇਹ ਗੱਲ ਕਹਿੰਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਨੂੰ ਸਵੇਰ ਤੋਂ ਲੱਗਿਆ ਹੈ ਲਗਭਗ ਸ਼ਾਇਦ 3-4 ਘੰਟੇ ਹੋ ਗਏ ਉਹਨੇ ਇੱਕ ਵੀ ਮਰੀਜ਼ ਕੋਈ ਅਜਾ ਨਹੀਂ ਮਿਲਿਆ ਜਿਨੇ ਆ ਕੇ ਕਿਹਾ ਵੇ ਅਸੀਂ ਦਵਾਈ ਬਾਹਰੋਂ ਲੈ ਕੇ ਆਏ ਦੂਸਰੀ ਗੱਲ ਹੈ ਜਿੱਥੇ ਵੀ ਸਾਡਾ ਘਰ ਵੀ ਹੋਵੇ ਉੱਤੇ ਕੋਈ ਮਾੜੀ-ਮੋਟੀ 19-21 ਗੱਲਾਂ ਹੁੰਦੀਆਂ ਕੋਈ ਸਾਫ-ਸਫਾਈ ਦੀ ਕੋਈ ਫੁੰਝਾ ਰਹਿ ਗਿਆ ਸਾਫ ਕਰਨ ਵਾਲਾ ਕੁਝ ਹੋਰ ਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਕੋਈ ਅਸੀਂ ਅੱਜ ਕਾਫੀ ਮਿਹਨਤ ਦੇ ਨਾਲ ਅਸੀਂ ਇਸ ਹਸਪੀਟਲ ਦਾ ਪੱਧਰ ਹੋਰ ਉੱਪਰ ਚੱਕਣ ਵਾਸਤੇ ਐਜ਼ ਅ ਟੀਮ ਸਪੋਰਟਿਵ ਸੁਪਰਵਾਈਜ਼ਰ ਜائیں ਕੋਈ ਮੈਨਾਂ ਦੀ ਕਮੀਆਂ ਕੱਢਣ ਨਹੀਂ ਆਇਆ ਨਾ ਹੀ ਮੈਨਾਂ ਨੂੰ ਕਮੀਆਂ ਲਿਖ ਕੇ ਭੇਜਣੇ ਆਪ ਹੀ ਲਿਖਣਗੇ ਕਿ ਸਾਡੀਆਂ ਕੀ-ਕੀ ਚ ਕਮੀਆਂ ਸੀ ਤੇ ਅਸੀਂ ਕੀ ਕੀਤਾ ਤਾਂ ਉਹ ਆਪਾਂ ਨੂੰ ਇੱਕ ਅੱਛੀ ਚੀਜ਼ ਦੇਖਣ ਨੂੰ ਮਿਲੇਗੀ ਔਰ ਕੁਝ ਇੱਕ ਦਿੱਕਤਾਂ ਐਸਮ ਸਾਹਿਬ ਨੇ ਵੀ ਮੇਰੇ ਧਿਆਨ ਚ ਲਿਆਂਦੀਆਂ ਕਿ ਥੋੜੇ ਜਿਹੇ ਪੈਸੇ ਘੱਟ ਹੈਗੇ ਆ ਮਹੀਨਾਵਾਰ ਬਿੱਲ ਜ਼ਿਆਦਾ ਹੁੰਦਾ ਹੈ ਤਾਂ ਜਿੱਥੇ ਅਸੀਂ ਇਹਨਾਂ ਨੂੰ ਇਹ ਸਲਾਹਾਂ ਦਿੱਤੀਆਂ ਹੈਗੀਆਂ ਕਿ ਤੁਸੀਂ ਆਪਣੀ ਜਿਹੜੀ ਇਨਕਮ ਹੈ ਉਹ ਵਧਾਓ ਆਊਟ ਆਫ ਐਕਸਪੈਂਡੀਚਰ ਪਾਕਟ ਆ ਤਾਂ ਮਰੀਜ਼ ਦਾ ਜ਼ੀਰੋ ਹੀ ਰੱਖਣਾ ਹੈ ਆਪਦੀ ਸਰਵਿਸ ਜੀ ਨੂੰ ਵਧਾਓਗੇ ਸੀ ਜੀ ਵਧਾਓਗੇ ਜਿੱਥੋਂ ਪੈਸੇ ਆਣੇ ਆ ਜਿੱਥੇ ਐਕਸਰੇ ਵਧਾਓਗੇ ਜਿੱਥੋਂ ਪੈਸੇ ਆਣੇ ਆ ਜਾਂ ਤੁਸੀਂ ਕੋਈ ਰਿਫ੍ਰੈਕਸ਼ਨ ਹੈ ਕੋਈ ਮਾਈਨਰ ਸਰਜਰੀ ਹੈ ਮੇਜਰ ਸਰਜਰੀ ਹੈ ਹੁਸ਼ਮਾਨ ਦੇ ਵਿੱਚ ਬੁਕਿੰਗ ਵਧਾਉਣ ਦੀ ਲੋੜ ਹੈ ਜਿਹੜੀ ਘਟ ਹੈ ਹੁਣ ਜੇ ਅਸੀਂ ਕਾਰਪੋਰੇਸ਼ਨ ਦੇ ਰੇਟਾਂ ਤੇ ਕੋਈ ਆਪਰੇਸ਼ਨ ਕਰਨ ਦਾ ਵਾਅਦਾ ਵੱਧ ਹਜ਼ਾਰ ਰੁਪਏ ਮਿਲੇਗਾ ਜੋ ਹੀ ਮਰੀਜ਼ ਜਿਹੜੇ ਕਿ ਅਸੀਂ 70% ਬੁੱਕ ਕਰਨੇ ਹੁੰਦੇ ਆ ਜੇ ਅਸੀਂ ਉਸ਼ਮਾਂਚ ਕਰਾਂ ਉਹਦਾ 20000 ਰੁਪਏ ਮਿਲੂਗਾ 20 ਗੋਨੇ ਪੈਸੇ ਮਿਲ ਜਾਂਦੇ ਜੇ ਅਸੀਂ ਥੋੜੀ ਜਿਹੀ ਮਿਹਨਤ ਕਰ ਲਈ ਔਰ ਸਾਡੇ ਡੀਐਮਸੀ ਸਾਹਿਬ ਵੀ ਸਿਵਲ ਸਰਜਨ ਸਾਹਿਬ ਅੱਜ ਬਾਹਰ ਹੈ ਐਸਐਮਓ ਸਾਹਿਬ ਵੀ ਬਾਕੀ ਮੇਰੇ ਨਾਲ ਸਾਰੇ ਪ੍ਰੋਗਰਾਮ ਆਫਿਸਰਸ ਵੀ ਆਏ ਸਾਡੇ ਏਸੀਐਸ ਵੀ ਆਏ ਇਹਨਾਂ ਸਾਰਿਆਂ ਨੇ ਕਮਿਟ ਕੀਤਾ ਕਿ ਬਹੁਤ ਬੜੀ ਛੇਤੀ ਆਪਣੇ ਇਸ ਹਸਪਤਾਲ ਦੇ ਵਿੱਚ ਚੇਂਜ ਲੈ ਕੇ ਆਣਗੇ ਆਪਦੇ ਸਕੂਲ ਦੇ ਵਿੱਚ ਨਾ ਜੀ ਬੁਰੀ ਲੈ ਤੇ ਫੱਟੀ ਪੁੱਛਦਾ ਹੁੰਦਾ ਸੀ ਖਾਲ ਤੇ ਬਹਿ ਕੇ ਤੇ ਮਰੀਜ਼ਾਂ ਦੇ ਨਾਲ ਜਦੋਂ ਬਹਿਣਾ ਫਿਰ ਮਰੀਜ਼ਾਂ ਦੇ ਪੱਧਰ ਤੇ ਹੀ ਗੱਲ ਹੋਊਗੀ ਜੇ ਮੈਂ ਉੱਥੇ ਅਫਸਰ ਬਣ ਕੇ ਬੈਠੂੰਗਾ ਤੇ ਸ਼ਾਇਦ ਆਪਦੇ ਦਿਲ ਦੀ ਗੱਲ ਮੈਨੂੰ ਕਹਿ ਨਹੀਂ ਪਾਣਗੇ ਕਿਸ ਤਰ੍ਹਾਂ ਦੀਆਂ ਕਮੀਆਂ ਦੱਸੀਆਂ ਅੱਜ ਜਿਹੜੇ ਦੱਸਿਆ ਕਮੀਆਂ ਦੱਸੀਆਂ ਉਹ ਇੱਕ ਮਰੀਜ਼ ਮੈਨੂੰ ਮਿਲਿਆ ਉਹਨਾਂ ਨੇ ਮਰੀਜ਼ ਨੇ ਮੈਨੂੰ ਦੱਸਿਆ ਕਿ ਉਹ ਉਹਨਾਂ ਦਾ ਕੋਈ ਪ੍ਰੋਸੀਜਰ ਹੋਣਾ ਹੈ ਤੇ ਜਿਹੜੀ ਸਾਡੀ ਗਿਆਨਾ ਕਾਲਜ ਚ ਸਟੇਟਰ ਚ ਆਲਰੇਡੀ ਐਮਰਜੈਂਸੀ ਸਜੇਰੀ ਨਹੀਂ ਕਰ ਰਹੀ ਹੈ ਉਹਦੀ ਕੋਈ ਇੰਨੀ ਐਮਰਜੈਂਟ ਨਹੀਂ ਹੈ ਕਿ ਹੁਣੇ ਕੀਤਾ ਜਾਵੇ ਬਟ ਮੈਂ ਉਸ ਦੇ ਕਾਰਡ ਤੇ ਆਦਾ ਨੰਬਰ ਲਿਖ ਕੇ ਦੇ ਦਿੱਤਾ ਹੈ ਵੀ 4 ਵਜੇ ਤੱਕ ਤੇਰਾ ਕੰਮ ਨਾ ਆਇਆ ਤਾਂ ਮੈਨੂੰ ਦੱਸ ਦੀ ਫਿਰ ਮੈਂ ਆਪਾਂ ਦੋਨੇ ਇਕੱਠੇ ਚੱਲ ਦੇਖੋ ਪਤਾ ਕੀ ਹੁੰਦਾ ਹੈ ਜੀ ਆਪਣੇ ਘਰੇ ਵੀ ਨਾ ਇਹ ਸਾਰਾ ਕੁਝ ਹੁੰਦਾ ਹੈ ਤਾਂ ਇਹ ਵੀ ਮੇਰਾ ਘਰ ਹੀ ਹੈ ਇਹ ਮੇਰਾ ਵੱਡਾ ਘਰ ਹੈ ਜਿੱਥੋਂ ਮੈਨੂੰ ਪੈਸਾ ਤੇ ਲਾਉਂਦਾ ਹੈ ਮੇਰੀ ਤਨਖਾਹ ਹੁੰਦੀ ਹੈ ਠੀਕ ਹੈ ਜੀ ਤੇ ਜੇ ਮੈਂ ਉਹਦੇ ਘਰੇ ਸਫਾਈ ਖੜ ਕੇ ਕਰਵਾ ਲੈਣੇ ਕੋਲੇ ਆਪਾਂ ਕਰਦੇ ਆ ਨਾ ਸਾਰੇ ਕਿ ਬੇਟਾ ਅੱਜ ਆਹ ਦੇਖ ਲਓ ਬਸ ਉਹਨਾਂ ਕੀ ਕੀਤਾ ਤੂੰ ਜ਼ਿਆਦਾ ਸਾਡੇ ਸਫਾਈ ਕਰਵਾ ਰਹੀ ਹੈ ਉਹਨਾਂ ਦੀ ਤਨਖਾਹ ਅੱਛੇ-ਛੇ ਮਹੀਨੇ ਤੋਂ ਲੇਕਿਨ ਤੁਸੀਂ ਦੱਸ ਤਾਂ ਮੈਂ ਕਿ ਪੈਸੇ ਘਟ ਘੱਟੇ ਹੁੰਦੇ ਆ ਤੇ ਬਿੱਲ ਜਿਆਦਾ ਹੈਗਾ ਉਸ ਦੇ ਸਬੰਧ ਵਿੱਚ ਕਾਫੀ ਸਵੇਰ ਤੋਂ ਇਸੇ ਗੱਲ ਤੇ ਗੱਲਬਾਤ ਚੱਲ ਰਹੀ ਹੈ ਮੈਂ ਅੱਜ ਇੱਥੋਂ ਦਾ ਸਵੇਰ ਦਾ ਲੱਗਿਆ ਹੋਇਆ ਬਿਨਾਂ ਚਾਹ ਬਣੀ ਪੀਤੇ ਇਹ ਵੀ ਸੁਣ ਦੱਸ ਰਹੇ ਇੱਕ ਵੀ ਬੰਦਾ ਮੈਨੂੰ ਇਹ ਨਹੀਂ ਮਿਲਿਆ ਜਿਹਦੀ ਪਰਚੀ ਤੇ ਕੋਈ ਬਾਹਰਲੀ ਦਵਾਈ ਲਿਖੀ ਹੋਵੇ ਲੈ ਮੈਨੂੰ ਦੇ ਦੇ ਮੈਨੂੰ ਦਿਖਾ ਦੇ ਬਟਾ ਜੇ ਕੁਝ ਹੋਊਗਾ ਜੇ ਇੰਨੀ ਲਾਈਫ ਸੇਵਿੰਗ ਮੈਨੂੰ ਦਿਖਾਓ ਆਹ ਲਾਸਟ ਟਾਈਮ ਮੈਂ ਮੈਡੀਸਿਨ ਲੈ ਗਿਆ ਸੀ ਆਹ ਬਾਕੀ ਮੈਡੀਸਿਨ ਮਿਲੀ ਆਹ ਤੇ ਆਹ ਮੈਡੀਸਿਨ ਮੈਨੂੰ ਬਾਅਦ ਵਿੱਚ ਬਟਾ ਇਹ ਅੰਦਰੋਂ ਹੀ ਹੈ ਸਾਰੀ ਹਾਂਜੀ ਅੰਦਰੋਂ ਹੀ ਆ ਖੋਦ ਇਹਨਾਂ ਨੇ ਟਿੱਕ ਲਗਾਈ ਹੋਈ ਹੈ ਜੀ ਕਿਹੜੀ ਲੱਗੀ ਹੈ ਤਾਹਾਂ ਦੇ ਬੈਕਲੋ ਪੀਸੀਮ ਪੰਦਰ ਹੈ ਜੀ ਬੇਟਾ ਇੱਕ ਪਹਿਲੇ ਵਾਲੀ ਹੈ ਇਹਦੇ ਵਿੱਚ ਵੀ ਬੇਟਾ ਇਹ ਅੰਦਰ ਹੈਗੀ ਆ ਦੁਬਾਰਾ ਚੈੱਕ ਕਰ ਲਾ ਦੋ ਤਿੰਨ ਮੈਡੀਸਿਨ ਹੈ ਬਟ ਮੈਡੀਸਿਨ ਦਿਲਾਉਂਦੇ ਆਰੇ ਬੇਟੇ ਮੈਂ ਤੇਰੀ ਗਲਤ ਸੁਣ ਲਈ ਜੀ ਜੀ ਮੈਡੀਸਿਨ ਮੈਂ ਚੈੱਕ ਕਰ ਲਿਆ ਯਾਰ ਇਹ ਲਿਸਟਾਂ ਨੂੰਸਤਾ ਮੈਂ ਹੀ ਬਣਾਈ ਹੈ ਬੈ ਕੇ ਬਾਬਾ ਮਿਹਨਤ ਕੀਤੀ ਅਸੀਂ ਚੰਡੀਗੜ੍ਹ ਪੈ ਕੇ ਤੈਨੂੰ ਦਵਾਈ ਅੰਦਰੋਂ ਮਿਲ ਜੇਗੀ